ਗ੍ਰਿਫਤਾਰੀ ਤੋਂ ਬਾਅਦ ਜਿਹੜਾ ਮੁੱਦਾ ਲਗਾਤਾਰ ਭਖਦਾ ਜਾ ਰਿਹਾ, ਉੱਥੇ ਹੀ Punjab ਦੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਅੰਮ੍ਰਿਤਪਾਲ ਦੇ ਭਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਉੱਥੇ ਹੁਣ ਭਾਨਾ ਸਿੱਧੂ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਭਾਨਾ ਸਿੱਧੂ ਨੇ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਹਿਣਾ ਹੈ ਕਿ ਇਹ ਜਾਣ ਬੁੱਝ ਕੇ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਜੇਕਰ ਸਰਕਾਰ ਦੇ ਵੱਲੋਂ ਅਜਿਹਾ ਕਾਰਨਾਮਿਆਂ ਤੋਂ ਨਾ ਪਿੱਛੇ ਹਟੀ, ਨਾ ਅਜਿਹੇ ਝੂਠੇ ਪਰਚੇ ਪਾਉਣ ਤੋਂ ਹਟੀ, ਸਾਡੇ ਵੱਲੋਂ ਆਉਣ ਵਾਲੇ ਦਿਨ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ।
ਐਡੀ ਸਮਝ ਨਹੀਂ ਆਉਂਦੀ ਕਿ Punjab ਦੇ ਵਿੱਚ ਚੱਲ ਕੀ ਰਿਹਾ। ਜਿਹੜੇ ਲੋਕ Punjab ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਨੇ, Punjab ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ, ਐਡੀ ਵੱਡੀ ਕੂੜ ਤੇ ਝੂਠ ਦੀ ਰਾਜਨੀਤੀ ਹੋ ਗਈ ਕਿ ਕਿਹੜਾ ਵੀ ਕੋਈ ਵੀ Punjab ਦਾ ਨੌਜਵਾਨ ਉੱਠਦਾ, ਹਰ ਪੱਖੋਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਚਲੋ ਠੀਕ ਹੈ, ਉਹਨੂੰ ਜੇਲ੍ਹਾਂ ਸੁੱਟ ਦਿੱਤਾ ਜਾਂਦਾ, ਉਹਨੂੰ ਮਰਵਾ ਦਿੱਤਾ ਜਾਂਦਾ, ਗਾਹਾਂ ਪਰਿਵਾਰਾਂ ਨੂੰ ਨਹੀਂ ਬਖਸ਼ਦੇ, ਪਰਿਵਾਰਾਂ ਨੂੰ ਵੀ ਨਹੀਂ ਜਿਉਣ ਦਿੰਦੇ। ਇਸ ਪ੍ਰਕਾਰ ਦੀ ਜਿਹੜੀ ਰਾਜਨੀਤੀ Punjab ਦੇ ਵਿੱਚ ਹੋਈ ਪਈ ਹੈ, ਹਨਾ, ਤੇ ਇੰਨੀ ਮਾੜੀ ਰਾਜਨੀਤੀ ਹੋਈ ਪਈ ਆ। ਦੇਖੋ, ਅੱਜ ਤੁਹਾਨੂੰ ਪਤਾ ਹੀ ਆ ਕਿ ਅੰਮ੍ਰਿਤਪਾਲ ਦਾ ਭਰਾ, ਉਹਦੇ ਉੱਪਰ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਦੇ ਇਲਜ਼ਾਮ ਲਾਏ ਗਏ ਨੇਗੇ। ਕੋਈ ਬੰਦਾ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈਗਾ ਵੀ ਕਿਵੇਂ ਜਿਹੜੀਆਂ ਸਰਕਾਰਾਂ ਜਿਹੜੀਆਂ ਰਾਜਨੀਤਿਕ ਕਿਰਦਾਰ ਕੁਸ਼ੀ ਕਰਦੀ ਆ, ਹਨਾ। ਤੇ ਅੱਜ ਕਹਿੰਦੇ ਉਹਦੇ ਉਹਦੇ ਕੋਲੋਂ ਚਾਰ ਗ੍ਰਾਮ ਕਹਿੰਦੇ ਜਿਹੜੀ ਚਰਸ, ਪਤਾ ਨਹੀਂ ਇੱਕ ਇਸ ਤਰ੍ਹਾਂ ਦੀ ਜਿਹੜੀ ਆਈਸ, ਪਤਾ ਨਹੀਂ ਇਹੋ ਜਿਹਾ ਕੁਝ ਨਾਂ ਲੈ ਰਹੇ ਨੇ, ਉਹ ਨਸ਼ਾ ਉਹਦੇ ਕੋਲੋਂ ਫੜਿਆ ਗਿਆ। ਕਿਵੇਂ ਮੀਡੀਆ ਦੇ ਵਿੱਚ ਉਭਾਰਿਆ ਜਾ ਰਿਹਾ, ਕਿਵੇਂ ਦਿਖਾਇਆ ਜਾ ਰਿਹਾ, ਦੇਖੋ ਜੀ ਸਾਬਤ ਕੀਤਾ ਜਾ ਰਿਹਾ ਵੀ ਦੇਖੋ ਜੀ ਇਹਦਾ ਭਰਾ ਵੀ ਨਸ਼ੇੜੀ ਆ ਜਾਂ ਨਸ਼ਾ ਫੜਿਆ ਗਿਆ। ਕੋਈ ਵੀ ਨੌਜਵਾਨ, ਕੋਈ ਵੀ Punjab ਦਾ ਬੰਦਾ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ, ਪਰ ਇਹ Punjab ਇੱਥੋਂ ਦੀ ਜਵਾਨੀ ਆ ਜਿਹੜੀ ਹਰ ਵਕਤ ਜਿਹੜੀ Punjab ਲਈ, ਆਪਣੇ ਮੁੱਦਿਆਂ ਲਈ, ਆਪਣੀ ਧਰਤੀ ਲਈ ਲੜਨ ਨੂੰ ਤਿਆਰ ਰਹਿੰਦੀ ਆ। ਪਰ ਤੁਸੀਂ ਸਰਕਾਰਾਂ ਹਰ ਜਿਹੜੀਆਂ ਹੱਦ ਨੂੰ ਹੱਦਾਂ ਪਾਰ ਕਰ ਦਿੰਦੀਆਂ ਨੇਗੀਆਂ, ਕੋਈ ਵੀ ਸਾਰੀਆਂ ਹੱਦਾਂ ਟੱਪ ਜਾਂਦੀਆਂ ਨੇਗੀਆਂ। ਤੇ ਇਸ ਪ੍ਰਕਾਰ ਜਿਹੜੀ Punjab ਦੇ ਵਿੱਚ ਝੂਠ ਦੀ ਰਾਜਨੀਤੀ, ਕੂੜ ਦੀ ਰਾਜਨੀਤੀ ਚੱਲ ਰਹੀ ਆ। ਕਿੱਥੇ ਤਾਂ ਇਹ ਚਾਹੀਦਾ ਵੀ ਆਪਾਂ ਲੋਕਾਂ ਦੇ ਮੁੱਦਿਆਂ ਤੇ ਗੱਲ ਕਰੀਏ, ਕੋਈ ਵਿਕਾਸ ਦੀ ਗੱਲ ਕਰੀਏ। ਕਿੱਥੇ ਰਾਜਨੀਤੀ ਸਿਰਫ ਪਰਚੇ ਦੇ ਲਓ, ਉਹਦੇ ਤੇ ਪਰਚੇ ਪਾ ਲਓ, ਉਹਦੀ ਐਡੀ ਸਮਝ ਨਹੀਂ ਆਉਂਦੀ ਕਿ Punjab ਦੇ ਵਿੱਚ ਚੱਲ ਕੀ ਰਿਹਾ। ਜਿਹੜੇ ਲੋਕ Punjab ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਨੇ, Punjab ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ, ਐਡੀ ਵੱਡੀ ਕੂੜ ਤੇ ਝੂਠ ਦੀ ਰਾਜਨੀਤੀ ਹੋ ਗਈ ਕਿ ਕਿਹੜਾ ਵੀ ਕੋਈ ਵੀ Punjab ਦਾ ਨੌਜਵਾਨ ਉੱਠਦਾ, ਹਰ ਪੱਖੋਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਚਲੋ ਠੀਕ ਹੈ, ਉਹਨੂੰ ਜੇਲ੍ਹਾਂ ਸੁੱਟ ਦਿੱਤਾ ਜਾਂਦਾ, ਉਹਨੂੰ ਮਰਵਾ ਦਿੱਤਾ ਜਾਂਦਾ, ਗਾਹਾਂ ਪਰਿਵਾਰਾਂ ਨੂੰ ਨਹੀਂ ਬਖਸ਼ਦੇ, ਪਰਿਵਾਰਾਂ ਨੂੰ ਵੀ ਨਹੀਂ ਜਿਉਣ ਦਿੰਦੇ। ਇਸ ਪ੍ਰਕਾਰ ਦੀ ਜਿਹੜੀ ਰਾਜਨੀਤੀ Punjab ਦੇ ਵਿੱਚ ਹੋਈ ਪਈ ਹੈ, ਹਨਾ, ਤੇ ਇੰਨੀ ਮਾੜੀ ਰਾਜਨੀਤੀ ਹੋਈ ਪਈ ਆ। ਦੇਖੋ, ਅੱਜ ਤੁਹਾਨੂੰ ਪਤਾ ਹੀ ਆ ਕਿ ਅੰਮ੍ਰਿਤਪਾਲ ਦਾ ਭਰਾ, ਉਹਦੇ ਉੱਪਰ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਦੇ ਇਲਜ਼ਾਮ ਲਾਏ ਗਏ ਨੇਗੇ। ਕੋਈ ਬੰਦਾ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈਗਾ ਵੀ ਕਿਵੇਂ ਜਿਹੜੀਆਂ ਸਰਕਾਰਾਂ ਜਿਹੜੀਆਂ ਰਾਜਨੀਤਿਕ ਕਿਰਦਾਰ ਕੁਸ਼ੀ ਕਰਦੀ ਆ, ਹਨਾ। ਤੇ ਅੱਜ ਕਹਿੰਦੇ ਉਹਦੇ ਉਹਦੇ ਕੋਲੋਂ ਚਾਰ ਗ੍ਰਾਮ ਕਹਿੰਦੇ ਜਿਹੜੀ ਚਰਸ, ਪਤਾ ਨਹੀਂ ਇੱਕ ਇਸ ਤਰ੍ਹਾਂ ਦੀ ਜਿਹੜੀ ਆਈਸ, ਪਤਾ ਨਹੀਂ ਇਹੋ ਜਿਹਾ ਕੁਝ ਨਾਂ ਲੈ ਰਹੇ ਨੇ, ਉਹ ਨਸ਼ਾ ਉਹਦੇ ਕੋਲੋਂ ਫੜਿਆ ਗਿਆ।
ਕਿਵੇਂ ਮੀਡੀਆ ਦੇ ਵਿੱਚ ਉਭਾਰਿਆ ਜਾ ਰਿਹਾ, ਕਿਵੇਂ ਦਿਖਾਇਆ ਜਾ ਰਿਹਾ। ਦੇਖੋ ਜੀ, ਸਾਬਤ ਕੀਤਾ ਜਾ ਰਿਹਾ ਵੀ ਦੇਖੋ ਜੀ, ਇਹਦਾ ਭਰਾ ਵੀ ਨਸ਼ੇੜੀ ਆ ਜਾਂ ਨਸ਼ਾ ਫੜਿਆ ਗਿਆ। ਕੋਈ ਵੀ ਨੌਜਵਾਨ, ਕੋਈ ਵੀ Punjab ਦਾ ਬੰਦਾ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ, ਪਰ ਇਹ Punjab ਇੱਥੋਂ ਦੀ ਜਵਾਨੀ ਆ ਜਿਹੜੀ ਹਰ ਵਕਤ ਜਿਹੜੀ Punjab ਲਈ, ਆਪਣੇ ਮੁੱਦਿਆਂ ਲਈ, ਆਪਣੀ ਧਰਤੀ ਲਈ ਲੜਨ ਨੂੰ ਤਿਆਰ ਰਹਿੰਦੀ ਆ। ਪਰ ਤੁਸੀਂ ਸਰਕਾਰਾਂ ਹਰ ਜਿਹੜੀਆਂ ਹੱਦ ਨੂੰ ਹੱਦਾਂ ਪਾਰ ਕਰ ਦਿੰਦੀਆਂ ਨੇਗੀਆਂ, ਕੋਈ ਵੀ ਸਾਰੀਆਂ ਹੱਦਾਂ ਟੱਪ ਜਾਂਦੀਆਂ ਨੇਗੀਆਂ ਤੇ ਇਸ ਪ੍ਰਕਾਰ ਜਿਹੜੀ Punjab ਦੇ ਵਿੱਚ ਝੂਠ ਦੀ ਰਾਜਨੀਤੀ, ਕੂੜ ਦੀ ਰਾਜਨੀਤੀ ਚੱਲ ਰਹੀ ਆ। ਕਿੱਥੇ ਤਾਂ ਇਹ ਚਾਹੀਦਾ ਵੀ ਆਪਾਂ ਲੋਕਾਂ ਦੇ ਮੁੱਦਿਆਂ ਤੇ ਗੱਲ ਕਰੀਏ, ਕੋਈ ਵਿਕਾਸ ਦੀ ਗੱਲ ਕਰੀਏ। ਕਿੱਥੇ ਰਾਜਨੀਤੀ ਸਿਰਫ ਪਰਚੇ ਦੇ ਲਓ, ਉਹਦੇ ਤੇ ਪਰਚੇ ਪਾ ਲਓ, ਉਹਦੀ ਆਵਾਜ਼ ਨੂੰ ਦਬਾ ਲਓ। ਜੇਕਰ ਜਿਹੜਾ Punjab ਦੇ ਵਿੱਚ ਨਸ਼ਾ ਖਤਮ ਕਰਨ ਵਾਲਾ ਉਹ ਮੁੱਦਿਆਂ ਵੱਲ ਜਾਈਏ।
ਹਾਲਾਂਕਿ ਦੱਸ ਦਈਏ ਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਦਾ ਵੀ ਲਗਾਤਾਰ ਬਿਆਨ ਦੇਖਣ ਨੂੰ ਮਿਲ ਰਿਹਾ। ਉਹਨਾਂ ਦਾ ਕਹਿਣਾ ਕਿ ਸਾਡੇ ਪੁੱਤ ਨੂੰ ਫਸਾਇਆ ਜਾ ਰਿਹਾ ਕਿਉਂਕਿ ਉਹ ਕਦੇ ਵੀ ਇਹ ਨਸ਼ਾ ਨਹੀਂ ਕੀਤਾ, ਉਹ ਗੁਰੂ ਦੇ ਲੜ ਲੱਗਿਆ। ਪਰ ਜਿਹੜੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਹੈ, ਪੁਲਿਸ ਦੇ ਵੱਲੋਂ ਟੈਸਟ ਕਰਾਏ ਗਏ ਨੇ, ਉਹਦੇ ਵਿੱਚ ਅੰਮ੍ਰਿਤਪਾਲ ਦੇ ਭਰਾ ਦਾ ਡੋਪ ਟੈਸਟ ਦੇ ਵਿੱਚ ਜਿਹੜਾ ਪੋਜ਼ੀਟਿਵ ਆਇਆ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਵੀ ਕਿਤੇ ਨਾ ਕਿਤੇ ਅੰਮ੍ਰਿਤਪਾਲ ਦਾ ਭਰਾ ਨਸ਼ਾ ਕਰਦਾ ਹੋ ਸਕਦਾ, ਜਿਹੜੇ ਪੁਲਿਸ ਦੇ ਰਿਪੋਰਟਾਂ ਦੇ ਆਧਾਰ 'ਤੇ। ਪਰ ਪੁਲਿਸ ਦਾ ਕਹਿਣਾ ਕਿ ਸਾਡੇ ਵੱਲੋਂ ਇਹਨੂੰ ਚਾਰ ਗ੍ਰਾਮ ਕੈਪ ਚਾਰ ਗ੍ਰਾਮ ਜਿਹੜੇ ਨਸ਼ੇ ਸਮੇਤ ਫੜਿਆ ਗਿਆ ਉਹ ਤੋਂ ਅਤੇ ਨਸ਼ਾ ਕਰਨ ਦੀ ਫਿਰਾਕ ਦੇ ਵਿੱਚ ਸੀਗਾ। ਸਾਡੀ ਟੀਮ ਨੇ ਮੌਕੇ 'ਤੇ ਪਹੁੰਚੇ ਤੇ ਗੱਡੀ ਖੜ੍ਹੀ ਸੀ, ਛਾਪੇਮਾਰੀ ਕੀਤੀ ਤਾਂ ਵਿੱਚ ਅੰਮ੍ਰਿਤਪਾਲ ਦਾ ਭਰਾ ਨਸ਼ੇ ਸਮੇਤ ਫੜਿਆ ਗਿਆ ਤੇ ਗੱਡੀ ਦੇ ਵਿੱਚ ਹੋਰ ਲੈਟਰ ਲੈਟਰ ਫਿਊਲ ਪੇਪਰ ਅਤੇ ਹੋਰ ਕਈ ਤਰ੍ਹਾਂ ਦਾ ਸਮਾਨ ਗੱਡੀ ਦੇ ਵਿੱਚੋਂ ਬਰਾਮਦ ਹੋਇਆ। ਹਾਲਾਂਕਿ ਅੰਮ੍ਰਿਤਪਾਲ ਨੂੰ ਚਾਹੁਣ ਵਾਲਿਆਂ ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਦਾ ਭਰਾ ਬੇਕਸੂਰ, ਉਸ ਨੂੰ ਜਾਣਬੁੱਝ ਕੇ ਸਰਕਾਰ ਦੀ ਸਾਜ਼ਿਸ਼।